ਇਹ ਨੀ ਅੰਤਰਾ ਅੱਗ ਲੱਗਣਾ ਹਟਣ ਡਿਆ ਮੇਰਾ ਤੇ ਕਿਤੇ ਘਰ ਵੱਲ ਹੀ ਧਿਆਨ ਵਾ, ਜੀ ਨਹੀਂ ਲੱਗਣ ਡਿਆ ਇੱਥੇ। ਕਿੱਦਾਂ ਉਹਦਾ ਉੱਠ ਕੇ ਆਪਣੇ ਘਰ ਚੱਲ ਜਾ, ਘਰ ਹੀ ਏਦਾਂ ਦੇ ਵੇਖ ਲਾ। ਹੈਂ
ਭੈਣ ਜੀ ਟੈਂਪੂ ਖਲੋਤਾ ਵਾ ਬੂਹੇ ਗਾੜੀ ਤੇ ਜੀ ਕਰਦਾ ਉੱਥੇ ਚੱਲ ਜਾਓ। ਜੇ ਤੂੰ ਉੱਥੇ ਨਹੀਂ ਜਾਣਾ, ਘਰ ਗੱਡੀਆਂ ਵਾ, ਬੁਲਟ ਵਾ, ਤੇ ਮੈਂ ਨਹੀਂ ਤੂੰ ਚਲੋ ਗੁਰਪਿੰਦਰ ਛੱਡ ਆਉਂਦਾ ਵਾ, ਤੁਸੀਂ ਤਿਆਰ ਹੋ।
ਕੋਈ ਨਹੀਂ ਭੈਣ ਜੀ, ਮੀਂਹ ਹਟੂ ਤੇ ਜਾਊਂਗੀ, ਤਾਂ ਮੀਂਹ ਚ ਕਿੱਦਾਂ ਚੱਲ ਜਾ?
ਮੀਂਹ ਲੱਗ ਹੀ ਗਿਆ, ਫਰਕਾ ਫਰਕਾ ਲੱਗ ਗਿਆ।
ਕੋਈ ਨਹੀਂ ਚੱਲ ਜਾਊਂਗੀ, ਅਜੇ ਤੇ ਮੈਂ ਮੀਂਹ ਮੂੰਹ ਵੇਖ ਕੇ ਜਾਊਂਗੀ।
ਇਹ ਦਿਨ ਦਾ ਵਰਨ ਡਿਆ ਵਾ, ਜੇ ਤੁਸੀਂ ਵੇਖਿਆ ਹੀ ਨਹੀਂਗਾ। ਕੀ ਪਤਾ ਜੇ ਮਹੀਨਾ ਨਹੀਂ ਹਟਣਾ ਭੈਣ ਜੀ ਇਹ।
ਭੈਣ ਜੀ ਜੇ ਤੁਸੀਂ ਇੰਨੇ ਮੇਰੇ ਹੱਥੋਂ ਅੱਕੇ ਅੱਗੇ ਤਾਂ ਮੈਂ ਚਲੀ ਜਾਂਦੀ ਆ।
ਨਹੀਂ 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 ਅੱਕੇ ਅੱਕੇ ਨਹੀਂ ਰਹੋ ਤੂੰ, ਉਹ ਤੇ ਮੈਂ ਤੂੰ ਆਖਣ ਡਈ ਆ।
ਹੈਂ ਨਹੀਂ ਕਹੀ ਵੀ ਜਾਂਦੇ ਆ ਵੀ ਦਵਾ ਦਵ ਚੱਲ ਜਾ ਚੱਲ ਜਾ।
ਨਹੀਂ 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 ਤੁਸੀਂ ਰਹੋ। ਮੈਂ ਤੇ ਤੁਸੀਂ ਆਂਦੇ ਮੈਂ ਜਾਣਾ, ਮੈਂ ਵੀ ਟੈਂਪੂ ਵੀ ਆ, ਗੱਡੀਆਂ ਮੋਟਰਾਂ ਵੀ ਲੱਗੀਆਂ, ਮੈਂ ਤੇ ਗੁਰਪਿੰਦਰ ਛੱਡ ਆਉਂਦਾ ਵਾ।
ਮੈਂ ਖਨੀ ਕਿਹੜੀ ਮਜਬੂਰੀ ਨੂੰ ਬੈਠੀ ਆ ਤੇ ਤੁਸੀਂ ਏਦਾਂ ਕਹੀ ਜਾਂਦੇ ਜੇ।
ਭੈਣ ਮੈਂ ਤੈਨੂੰ ਥੋੜ੍ਹ ਘਰੋਂ ਘਲਾਉਣੀ ਆ, ਜੀ ਸਦਕੇ ਧੰਨ ਪੈ ਰਹੋ। ਤੁਸੀਂ ਆਪ ਤੇ ਆਖਣ ਡਏ ਹੋ ਵੀ ਮੇਰਾ ਜੀ ਨਹੀਂ ਲੱਗਦਾ। ਜੇ ਤੁਹਾਡਾ ਜੀ ਨਹੀਂ ਲੱਗਦਾ ਤੇ ਅਸੀਂ ਆਖਣ ਵੀ ਛੱਡ ਆਉਂਦੇ ਆ।
ਨਹੀਂ ਕੋਈ ਨਹੀਂ, ਜੀ ਨੂੰ ਤਾਂ ਲੱਗਾ ਹੀ ਆ ਜੀ, ਓਦਾਂ ਹੀ ਧਿਆਨ ਹੋ ਜਾਂਦਾ ਘਰ ਵੱਲ ਜਦੋਂ ਕਿਤੇ ਬੈਠੇ ਹੋਈਏ।
ਮੰਮੀ, ਮੈਂ ਕਹਿਣ ਡਈ ਮੀਂਹ ਦਾ ਕਰਕੇ ਨਾ ਅੱਜ ਕੋਈ ਭਾਈ ਨਹੀਂ ਆਇਆ ਤੇ ਆਪਣੀਆਂ ਕਾਲੀਆਂ ਤੋਰੀਆਂ ਲੱਥੀਆਂ ਉਹ ਬਣਾ ਲਾਂ।
ਤੋਰੀਆਂ ਬਣਾ ਲਾ, ਵਧੀਆ ਜਿਹੀਆਂ ਤਰੀ ਵਾਲੀਆਂ ਬਣਾਵੀਂ, ਜਿੱਦਾਂ ਮੈਂ ਬਣਾਉਣੀ, ਦੱਬ ਤੜਕਾ ਭੁੰਨ ਕੇ ਟਮਾਟਰ, ਅਦਰਕ, ਕਾਲੀ ਮਿਰਚ ਸਾਰੇ ਪਾ ਕੇ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨੀ। ਜਿੰਨਾ ਚਿਰ ਮਸਾਲਾ ਲਾਲ ਨਾ ਨਾ ਹੋਊ, ਉਹਨਾਂ ਚਿਰ ਵਿੱਚ ਤੋਰੀਆਂ ਨਾ ਸੁੱਟੀ।
ਹਾਂ ਠੀਕ ਆ ਬਾਬਾ।
ਆਹਾ ਆਹਾ ਭੈਣ ਜੀ ਤਰੀ ਵਾਲੀਆਂ।
ਹਾਂ ਭੈਣ ਜੀ ਕਿਤੇ ਖਾ ਕੇ ਵੇਖੀ, ਕਿਤੇ ਮੇਰੇ ਹੱਥ
ਨਹੀਂ ਮੈਂ ਨੀ ਕਦੀ ਖਾਧੀਆਂ ਪ੍ਰੀਤ, ਤ- ਤਰੀ ਵਾਲੀਆਂ ਨਾ ਤਰੀ, ਮੈਂ ਨੀ ਕਦੀ ਖਾਧੀਆਂ।
ਤਰੀ ਵਾਲੀਆਂ ਨਾ ਸੁੱਕੀਆਂ ਬਣਾ ਲੈਣੀ ਫਿਰ।
ਮੇਰੇ ਲਈ ਨਾ ਬਣਾਈ, ਮੈਂ ਨਹੀਂ ਉਹ ਸੁੱਕੀਆਂ ਖਾਣੀਆਂ।
ਚੱਲ ਏਦਾਂ ਕਰ, ਤਰੀ ਵਾਲੀਆਂ ਇਹਨਾਂ ਲਈ ਬਣਾ ਲਾ ਤੇ ਮੇਰੇ ਲਈ ਘੁੱਟ ਦੁੱਧ ਫਟਾ ਕੇ ਨਾ ਤੇ ਮੇਰੇ ਲਈ ਪਨੀਰ ਬਣਾ ਲਾ।
ਏਦਾਂ ਕਰ, ਦੁੱਧ ਸਾਰਾ ਬਾਲ ਲਾ ਤੇ ਪਨੀਰ ਬਣਾ ਲਾ, ਸਾਰੇ ਪਨੀਰ ਨਾਲ ਖਾਣਗੇ।
ਹੱਦ ਹੋ ਗਈ ਤੁਹਾਡੇ ਵਾਲੀ। ਮੈਂ ਸਗੋਂ ਪੁੱਛਣ ਆਈ ਆ, ਚੁੱਪ ਕਰਕੇ ਅੰਦਰ ਹੀ ਬਣਾ ਦਿੰਦੀ ਨਾ ਤੇ ਤੁਸੀਂ ਦੋਵਾਂ ਨੇ ਖਾ ਲੈਣੀਆਂ ਸੀ। ਮੈਂ ਕੱਖ ਵੀ ਨਹੀਂ ਬਣਾਉਣਾ, ਚਾਹ ਨਾਲ ਪਰੌਂਠੀਆਂ ਬਣਾ ਦਿੰਨੀ ਆ।
ਭੈਣ ਜੀ ਤੁਸੀਂ ਬਹਿਸਬਾਜ਼ੀ ਬੜੀ ਕਰਦੇ ਜੇ। ਹੈਂ ਤਰੀ ਵਾਲੀਆਂ ਵੀ ਕਦੀ ਤੋਰੀਆਂ ਹੁੰਦੀਆਂ ਵਾ।
ਤੇ ਭੈਣ ਜੀ ਕਿਉਂ ਨਹੀਂ ਤਰੀ ਵਾਲੀਆਂ ਹੁੰਦੀਆਂ?
ਹੁਣ ਖਾਓ ਫੇਰ ਪਰੌਂਠੇ, ਮੈਂ ਤੇ ਪਰੌਂਠੇ ਵੀ ਨਹੀਂ ਖਾਣੇ।
ਹਾਂ, ਪਰੌਂਠੇ ਤਾਂ ਮੈਨੂੰ ਵੀ ਬੰਦ ਵਾ।
ਹਾਂ ਤੇ ਕੀ ਉਹਨੇ ਫੇਰ ਬਣਾਉਣਾ ਵਿਚਾਰੀ ਨੇ? ਹੱਦ ਹੋਈ ਤੁਹਾਡੇ ਵਾਲੀ।
ਕੀ ਕਰਨ ਡਏ ਹੋ?
ਉਹ ਯਾਰ ਬਰਸਾਤ ਦੇ ਨਾਲ ਨਾ ਗਮਲੇ 'ਚ ਪਾਣੀ ਭਰ ਗਿਆ ਵਾ।
ਮੇਰੀ ਗੱਲ ਸੁਣੋ, ਤੁਹਾਨੂੰ ਪਾਣੀ ਦੀ ਪਈ ਆ, ਮੇਰੀ ਤਾਂ ਦੋਵਾਂ ਮੰਮੀਆਂ ਨੇ ਨਾ ਜਾਨ ਹੀ ਖਾ ਲਈ ਆ।
ਉਹ ਹੁਣ ਕੀ ਹੋ ਗਿਆ?
ਹੁਣ ਕੀ ਅੱਜ ਭਾਈ ਨਹੀਂ ਆ ਸਬਜ਼ੀ ਵਾਲਾ, ਤੇ ਮੈਂ ਚੱਲ ਆਪਣੀਆਂ ਤੋਰੀਆਂ ਲਾ ਕੇ ਲਿਆਈ ਕੋਠੇ ਤੇ ਥੋੜੀਆਂ ਜਿਹੀਆਂ ਤੇ ਇਹੋ ਬਣਾ ਲੈਨੀ ਆ।
ਹਾਂ ਹਾਂ,
ਇੱਕ ਕਹਿੰਦੀ ਵੀ ਤਰੀ ਵਾਲੀਆਂ ਖਾਣੀਆਂ, ਇੱਕ ਕਹਿੰਦੀ ਵੀ ਸੁੱਕੀਆਂ ਖਾਣੀਆਂ। ਮੈਂ ਇੱਕੋ ਮੰਜੇ ਤੇ ਬਹਿ ਕੇ ਦੋਵੇਂ ਜਣੀਆਂ ਸਿੰਗ ਫਸਾਈ ਰੱਖਦੀਆਂ। ਹੁਣ ਤੁਸੀਂ ਦੱਸੋ, ਮੈਂ ਤੇ ਹਰ ਇੱਕ ਕਹਿ ਵੀ ਮੈਂ ਕੋਈ ਵੀ ਨਹੀਂ ਬਣਾਉਣੀਆਂ, ਮੈਂ ਚਾਹ ਨਾਲ ਪਰੌਂਠੀਆਂ ਲਾ ਦਿੰਨੀ ਆ।
ਮੇਰੀ ਗੱਲ ਸੁਣ, ਇੱਕ ਬਾਂਹ ਤੇਰੀ ਤੇ ਇੱਕ ਮੇਰੀ, ਦੋਵੇਂ ਬਰਾਬਰ ਹਿਸਾਬ ਕਿਤਾਬ ਆ। ਮੈਂ ਤੇ ਕਿਸੇ ਨੂੰ ਕੁਛ ਕਹਿਣਾ ਨਹੀਂ, ਤੇ ਤੂੰ ਜਿਹੜੀ ਸੁੱਕੀਆਂ ਕਹਿੰਦੀ ਉਹਨੂੰ ਸੁੱਕੀਆਂ ਬਣਾ ਦੇ, ਤੇ ਜਿਹੜੀ ਤਰੀ ਵਾਲੀ ਦਾ
ਹੱਦ ਹੋਈ ਤੁਹਾਡੇ ਵਾਲੀ। ਹੁਣ ਮੈਂ ਰਸੋਈ 'ਚ ਵੜੀ ਰਵਾਂ ਵੀ ਦੋ ਦੋ ਥਾਂ ਸਬਜ਼ੀ ਬਣਾਵਾਂ?
ਤੂੰ ਕਰਦੇ ਹਾਂ, ਕੁਛ ਨਹੀਂ ਹੁੰਦਾ ਦੋ ਮਿੰਟ। ਤੂੰ ਪਨੀਰ ਬਣਾ ਦੇ ਚੱਕਰ
ਹੁਣ ਆਪਣੇ ਵਾਲੇ ਮੰਮੀ ਕਹਿੰਦੀ ਉਹ ਕਿ ਮੈਨੂੰ ਪਨੀਰ ਬਣਾ ਕੇ ਦੇ।
ਪਨੀਰ ਬਣਾ ਨਾ ਬਣਾ ਕੇ ਦੇ, ਜੋ ਇੱਕ ਨੂੰ ਸੁੱਕੀਆਂ ਤੋਰੀਆਂ ਬਣਾ ਦੇ, ਇੱਕ ਨੂੰ ਤਰੀ ਵਾਲੀਆਂ ਬਣਾ ਦੇ ਜਾ।
ਮੇਰੇ ਕੋਲ ਨੀ ਲੱਗਦੀਆਂ ਦੋ ਦੋ ਜਗ੍ਹਾ, ਮੇਰੇ ਕੋਲ ਨੀ ਸਬਜ਼ੀ ਬਣਦੀ ਦੋ ਦੋ ਜਗ੍ਹਾ।
ਤੂੰ ਪਨੀਰਾਂ ਦੇ ਚੱਕਰਾਂ 'ਚ ਕਿਉਂ ਪਈ ਆ?
ਚਾਹ ਨਾਲ ਪਰੌਂਠੀਆਂ ਦਊਂਗੀ ਲਾ ਕੇ।
ਪੇਕਿਆਂ ਤੋਂ ਖਾ ਆ, ਫਿਰ ਉੱਥੋਂ ਲੈ ਆ, ਉੱਥੇ ਬਣਾਇਆ ਹੋਣਾ ਤੇਰੀ ਭਰਜਾਈ ਨੇ।
ਗੌਰਵ
ਹਾਂਜੀ।
ਵੇ ਫੋਨ ਚੋਂ ਨਿਕਲੇਗਾ ਤੇ ਦੱਸੂਗੀ ਕੋ।
ਕੀ ਆ?
ਮੇਰੀ ਗੱਲ ਸੁਣ, ਮੈਨੂੰ ਤਾਂ ਬੜਾ ਹੀ ਸਤਾਇਆ ਵਾ ਨਾਨੀ ਨਾਨੀ ਤੇਰੀ ਨੇ।
ਕਿੰਨੇ?
ਦੋਵਾਂ ਜਾਣੀਆਂ ਦੀ ਆਪਸ ਵਿੱਚ ਬਣਦੀ ਨਹੀਂ ਆ ਤੇ ਇਦਾਂ ਲੱਗੀਆਂ ਰਹਿੰਦੀਆਂ।
ਹਾਂ।
ਮੈਂ ਕਹਿਣ ਡਈ ਹਾਂ ਲਾ ਹਾਂ ਆਪਣਾ ਦਿਮਾਗ ਤੇ ਕਿਸੇ ਤਰੀਕੇ ਨਾਲ ਮੰਮੀ ਨੂੰ ਛੱਡ ਕੇ ਆ।
ਹੁਣ ਕੀ ਆਂਦੀਆਂ ਵਾ?
ਕਹਿੰਦੀਆਂ ਰਹਿੰਦੀਆਂ ਵਾ ਇੱਕ ਮੰਜੀ ਤੇ ਬਹਿ ਕੇ ਕੁੰਡ ਫਸਾਈ ਰੱਖਦੀਆਂ, ਨਾ ਤੇ ਅੱਡੋ ਅੱਡ ਬਹਿੰਦੀਆਂ ਵਾ ਤੇ ਨਾਲ ਲੜਨੋਂ ਹਟਦੀਆਂ ਵਾ।
ਨਹੀਂ, ਹੁਣ ਕੀ ਮਸਲਾ ਵਾ? ਕੁਛ ਕਹਿ।
ਮਸਲਾ ਇਹ ਵੀ ਇੱਕ ਆਂਦੀ ਮੈਂ ਤਰੀ ਵਾਲੀਆਂ ਤੋਰੀਆਂ ਖਾਣੀਆਂ, ਇੱਕ ਆਂਦੀ ਸੁੱਕੀਆਂ ਖਾਣੀਆਂ, ਹੁਣ ਆਂਦੀਆਂ ਪਨੀਰ ਬਣਾ ਕੇ ਦੇ। ਇਹਨਾਂ ਤੇ ਮੈਨੂੰ ਸਤਾ ਹੀ ਮਾਰਿਆ।
ਤੋਰੀਆਂ ਤੋਰੀਆਂ ਨੀ ਬਣਾਈ, ਪਨੀਰ ਬਣਾ ਲਾ ਤੇ ਨਾਲ ਰਾਤ ਨੂੰ ਸੇਵੀਆਂ।
ਚਾਹ ਨਾਲ ਲੱਗੀ ਪਰੌਂਠੀਆਂ ਬਣਾਉਣ ਤੇ ਖਾਓ ਸਾਰੇ ਜਾਣੇ।
ਹਾਂ।
ਮੇਰੀ ਗੱਲ ਸੁਣ, ਪਨੀਰ ਬਣਾ ਕੇ ਦਊਂਗੀ ਜੇ ਮੇਰੇ ਗੱਲ ਤੋਂ ਇਹ ਟੈਨਸ਼ਨ ਲਾਊਂਗਾ ਨਾ, ਮੇਰੇ ਦਿਮਾਗ ਮੇਰਾ ਖਰਾਬ ਹੋਇਆ ਵਾ। ਕਿਸ ਤਰ੍ਹਾਂ ਨਾਨੀ ਨੂੰ ਛੱਡ ਕੇ ਆ, ਇਹਨੂੰ ਆਪਣੀਆਂ ਗੱਲਾਂ 'ਚ ਲਿਆ, ਲਾ ਸਕੀਮ ਕੋਈ ਵੀ ਨਾਨੀ ਦੌੜੀ ਜਾਵੇ ਘਰ ਨੂੰ ਵੀ ਚੱਲ ਚੱਲੀਏ, ਨਹੀਂ ਜਾਣਾ ਵਾ।
ਕਟਵਾ ਕਟਵੂ ਨਾ ਦਈਏ ਬੰਦਿਆਂ ਕੋਲ।
ਜਾ ਨਾ ਵੇ ਮੇਰੀ ਮਾਂ ਵਾ, ਮਾਂ ਵਾ ਮੇਰੀ, ਇੰਨੇ ਦਿਨ ਤੈਨੂੰ ਖਵਾਲਦੀ ਪਿਆਲਦੀ ਰਹੀ ਉੱਥੇ, ਨੇਣ ਕੇ ਖਾਣਾ ਹੁੰਨਾ, ਹੁਣ ਤੈਨੂੰ ਕਟਵਾ ਦੇ ਵਿਚਾਰੀ ਨੂੰ, ਡੱਕਰੇ ਕਰਾ ਦੇ ਉਹਦੇ।
ਫਿਰ ਚੋਰੀ ਦਾ ਕੇਸ ਨਾ ਪਾ ਦਈਏ ਉੱਤੇ।
ਅੰਤਰਿਆ ਉਹਦੇ ਪਿੰਡ ਪਹੁੰਚਾ ਦੇ, ਇੰਨਾ ਹੀ ਬੜਾ ਵਾ। ਤੂੰ ਤੇ ਐਂ ਕਹਿੰਦਾ ਜਿੱਦਾਂ ਅਸੀਂ ਮੁੜ ਕੇ ਜਾਣਾ ਵੜਨਾ ਨਹੀਂ ਹੁੰਦਾ।
ਪਿੰਡ ਫਿਰ
ਪਿੰਡ ਛੱਡ ਆ ਕੁੜੀ ਨੂੰ, ਜਿੱਦਾਂ ਮਰਜ਼ੀ ਛੱਡ ਗਿਆ ਪਿੰਡ ਛੱਡ।
ਹੂੰ ਬਹਾਨੇ ਨਾਲ ਲੈ ਜਾ ਤੇ ਲਾ ਆਉਂਗਾ।
ਕਿਹੜੇ ਬਹਾਨੇ ਨਾਲ?
ਮੈਂ ਆ ਤੈਨੂੰ ਕੋਈ ਚੀਜ਼ ਦਵਾ ਕੇ ਲਿਆਉਣਾ ਵਾ ਜਾਂ ਖਵਾ ਕੇ ਲਿਆਉਣਾ ਕੋ ਬਾਹਰੋਂ।
ਤੇ ਕੱਪ ਕੱਪੜੇ ਉਹਦੇ
ਕੱਪੜੇ ਆਪੇ ਚੱਲ ਜਾਣਗੇ, ਇਹ ਤੇ ਨਿਕਲੇ ਇੱਥੋਂ। ਕੱਪੜਿਆਂ ਦਾ ਕੀ, ਕੱਪੜੇ ਬਾਅਦ 'ਚ ਦੇ ਆਵਾਂਗੇ ਮਗਰ।
ਨਹੀਂ ਵੇ, ਏਦਾਂ ਤੇ ਧੋਖਾ ਜਿਹਾ ਹੋ ਜਾਣਾ ਨਾ, ਧੋਖਾ ਜਿਹਾ।
ਇਹ ਉੱਦਾਂ ਤੇ ਨਹੀਂ ਮੰਨਦੀ, ਫਿਰ ਹੁਣ ਕੀ ਆ, ਇਦਾਂ ਹੀ ਆ, ਕੋਈ ਦੋ ਨੰਬਰ ਦੀ ਕੱਢਣੀ ਪੈਣੀ ਆ। ਇਹ ਵੀਜ਼ਾ ਲਵਾ ਕੇ ਤੈਨੇ ਜਾਣਾ ਨਹੀਂ।
ਉਹ ਤਾਂ ਜਾਣ ਵਾਸਤੇ ਮੰਨ ਜੇ, ਜਿਹੜੀ ਮੰਨ ਜੇ, ਇਦਾਂ ਦਾ ਬਹਾਨਾ ਲੱਭ ਕੋਈ, ਲਾ ਦਿਮਾਗ ਕੋਈ।
ਇਹਨੂੰ ਕਹੀਏ ਤੁਹਾਡੇ ਪਿੰਡ ਪਾਣੀ ਆ ਗਿਆ, ਇਹਨੇ ਫਿਰ ਸਗੋਂ ਨਹੀਂ ਜਾਣਾ, ਇਹਨੇ ਕਹਿਣਾ ਆ ਗਿਆ ਤੇ ਮੈਂ ਡੁੱਬਣਾ ਜਾ ਕੇ।
ਪਰ ਗੱਲ ਸੁਣ, ਆਪਣੇ ਗਹਿਣੇ ਗੱਟੇ ਦੀ ਬੜੀ ਪਿਆਰੀ ਆ, ਇਹਨੂੰ ਬਹਾਨਾ ਲਾ ਵੀ ਪਾਣੀ ਆ ਗਿਆ ਤੇ ਅੰਦਰ ਨੇ ਟਰੰਕ ਏਦਾਂ ਰੋੜ ਦੇਣਾ ਵਾ ਵੀ ਆਪਣੇ ਗਹਿਣੇ ਲੈ ਆ ਇੱਕ ਵਾਰੀ ਤੇ ਫੇਰ ਆ ਜੀ, ਫੇਰ ਇਹਨੂੰ ਕਿਹਨੇ ਲੈਣ ਜਾਣਾ।
ਚੱਲ ਮੈਂ ਕਰਦਾ ਗੱਲ।
ਕਰ ਗੱਲ, ਕਰ ਗੱਲ, ਮੈਂ ਤੇ ਲੱਕੋ ਫਾਹੇ ਆਈ ਤਾਂ ਸਾਧਨ ਚੌਂਕੇ ਚੋਂ ਨੀ ਦੋਵੇਂ ਨਿਕਲਣ ਦਿੰਦੀਆਂ।
ਇਹਦੇ ਲਾਗੇ ਤੇ ਛੱਤੀਆਂ ਦਾ ਘਾਟਾ ਬਹਿਣ ਦਾ, ਬੜ ਬੜ ਤੁੜ ਤੁੜ ਕਰੀ ਜਾਂਦੀ ਆ। ਕਾਹਨੂੰ ਮੈਂ ਗਈ ਆ, ਇਹਨੇ ਤੇ ਮੈਨੂੰ ਸਤਾ ਹੀ ਮਾਰਿਆ ਕਦੇ।
ਇਹ ਨਾਨਕਿਆਂ ਦੇ ਪਿੰਡ ਆਈ, ਮੈਂ ਆਹ ਨਹੀਂ ਖਾਣਾ, ਮੈਂ ਆਹ ਨਹੀਂ ਖਾਣਾ, ਕਿੱਡੇ ਖੇਖਣ ਕਰਨੀ, ਮੈਂ ਚੱਲ ਜਾਣਾ, ਮੈਂ ਚੱਲ ਜਾਣਾ। ਨਹੀਂ ਤੂੰ ਜਾਣ ਵਾਲੀ ਬਣ, ਤੈਨੂੰ ਛੱਡਣ ਨੂੰ ਵੀ ਜਾਣੇ ਤਿਆਰ। ਮੇਰਾ ਪੋਤਾ ਜਾਊ, ਮੇਰਾ ਪੁੱਤ ਜਾਵੇ, ਤੂੰ ਜਾ ਸਹੀ ਤੇ ਨੱਕ ਨੱਕ ਆਏ ਆ।
ਨਾਨੀ ਚੰਗਾ ਹੋਇਆ ਤੇ ਮਿਲ ਗਈ, ਮੈਂ ਤੇਰੇ ਵੱਲ ਹੀ ਚੱਲਿਆ ਸੀ। ਬਹਿ ਇੱਥੇ।
ਕਿਉਂ?
ਫੋਨ ਫਾਨ ਨਹੀਂ ਕੀਤਾ ਮੰਮੀ ਉਹਨਾਂ ਨੂੰ?
ਨਹੀਂ।
ਤੁਹਾਡੇ ਪਿੰਡ ਤੇ ਪਾਣੀ ਬੜਾ ਆ ਗਿਆ ਵਾ। ਉਹ ਤੁਹਾਡੇ ਪਿੰਡ ਦਾ ਮੁੰਡਾ ਨਹੀਂ, ਤੁਹਾਡੇ ਗਵਾਂਢੀ ਮੇਰਾ ਯਾਰ ਬਣਿਆ ਜਿਹੜਾ, ਉਹ ਫੋਨ ਕਰਨ ਡਿਆ ਸੀ, ਕਹਿੰਦਾ ਬਹੁਤ ਪਾਣੀ ਆ, ਰਾਤ ਨੂੰ ਹੋਰ ਆ ਜਾਣਾ ਵਾ।
ਹਾਂ। ਅੱਛਾ, ਸਾਡੇ ਘਰ ਤੱਕ ਕਿ ਨਹੀਂ ਆਇਆ?
ਆ ਜੇ ਲੱਗਾ ਵਾ ਕਿ ਪੈਲੀਆਂ 'ਚ ਆ ਗਿਆ ਬਸ।
ਓ ਤੇ ਖਸਮ ਨੂੰ ਖਾਵੇ, ਉਹਨਾਂ ਕਿਹੜਾ ਮੈਨੂੰ ਫੋਨ ਫਾਨ ਕੀਤਾ ਵਾ।
ਮੀਂਹ ਬੜਾ ਪੈਣ ਡਿਆ ਵਾ ਕਿ।
ਮੈਂ ਤੇ ਬਚੀ ਰਹੂੰ, ਮੈਂ ਕਹਿੰਦਾ ਡੁੱਬੂਗੀ।
ਆਹੋ ਉਹ ਤੇ ਹੈ। ਉਹ ਕੀਮਤੀ ਕੂਮਤੀ ਸਮਾਨ ਤੇ ਨਹੀਂ ਤੇਰਾ ਕੋਈ ਉੱਥੇ?
ਨਹੀਂ, ਹੈ ਨਹੀਂ ਕੋਈ ਵੀ।
ਕੋਈ ਗਹਿਣਾ ਗੱਟਾ?
ਗਹਿਣਾ ਗੱ- ਗਹਿਣਾ ਗੱਟਾ ਤੇ ਮੇਰੇ ਟਰੰਕ 'ਚ ਵਾ, ਤੇ ਉਹਨੂੰ ਤਾਂ ਲੱਗਾ ਤਾਲਾ ਤੇ ਚਾਬੀ ਮੇਰੇ ਕੋਲ ਹੀ ਆ।
ਲੈ ਚਾਬੀ ਕਰੂ ਜਦੋਂ ਟਰੰਕ ਹੀ ਰੁੜ ਗਿਆ।
ਹੈਂ?
ਆਹੋ, ਉਹਨੇ ਤੇ ਹੌਲੀ ਜਿਹੀ ਟਰੰਕ ਰੋੜ ਦੇਣਾ, ਵਿੱਚੋਂ ਗਹਿਣਾ ਗੱਟਾ ਕੱਢ ਕੇ ਤੇ ਕਹਿਣਾ ਸਾਰਾ ਕੁਝ ਨਾਲ ਹੀ ਹਟ ਗਿਆ ਵਾ। ਪਤਾ ਤਾਂ ਹੈਗਾ ਤੈਨੂੰ ਮਾਮੀ ਦਾ।
ਨਹੀਂ, ਤਾਲੇ ਲੱਗੇ ਤੋਂ ਕਿੱਦਾਂ ਕੱਢ ਲੂਗੀ?
ਹੂੰ ਤਾਲਾ ਤੋੜ ਕੇ ਗਹਿਣਾ ਕੱਢ ਕੇ ਅਗਲੀ ਨੇ ਪੇਕੇ ਦੇ ਆਉਣਾ ਵਾ ਤੇ ਟਰੰਕ ਨੂੰ ਲਾ ਦੇਣਾ ਧੱਕਾ ਪਾਣੀ 'ਚ ਤੇ ਆ ਹੋ ਜਾਂਦਾ ਈ।
ਹਾਂ ਹਾਏ ਸੱਚੀ?
ਤੇ ਆਹੋ, ਤਾਂ ਤੈਨੂੰ ਕਹਿਣ ਡਿਆ ਵਾਂ, ਚੱਲ ਤੈਨੂੰ ਲਾ ਆਵਾਂ ਆਪਣਾ ਗਹਿਣਾ ਗੱਟਾ ਸਾਂਭ ਜਾ ਕੇ।
ਜਾਣਾ ਮੈਂ ਤਾਂ ਹੀ ਹਾਂ ਜੇ ਮੈਨੂੰ ਫੇਰ ਨਾਲ ਹੀ ਲਿਆਏਗਾ ਤੇ ਉੱਥੇ ਪਾਣੀ ਚੜ੍ਹ ਗਿਆ ਤੇ ਮੈਂ ਉੱਥੇ ਮਾਰਨਾ ਡੁੱਬ ਕੇ।
ਨਹੀਂ ਨਹੀਂ ਨਹੀਂ, ਤੈਨੂੰ ਮੈਂ ਛੱਡ ਕੇ ਆਉਣਾ ਵਾ। ਤਿਆਰ ਹੋ, ਤੈਨੂੰ ਮੈਂ ਲੈ ਆਉਣੇ, ਆਪਾਂ ਹੋ ਆਉਣੇ ਆ, ਚੱਲ।
ਤੇ ਨਾਲ ਹੀ ਆਉਣਾ ਮੈਂ ਤੇਰੇ।
ਨਾਲ ਹੀ ਨਾਲ ਹੀ।
ਇਹ ਨਾ ਵੀ ਮੈਨੂੰ ਉਹ ਟਰੰਕ ਫੋਲਣ ਡਾ ਦੇ ਤੇ ਆਪ ਤੂੰ ਨਾ ਠਾਵੇਂ।
ਨਹੀਂ ਨਹੀਂ, ਨੱਠਣਾ ਕਿਉਂ ਆ?
ਠੀਕ ਆ, ਸਲਾਮਾਂ ਹੋਣ ਡਈਆਂ ਵਾ ਨਾਨੀ ਦੋਤੇ ਚ।
ਪਾਣੀ ਆ ਗਿਆ ਇਹਨਾਂ ਦੇ ਪਿੰਡ।
ਹਾਏ ਮੈਂ ਮਰ ਜਾ, ਪਾਣੀ ਆ ਗਿਆ।
ਆਹੋ ਹੂੰ ਮੈਨੂੰ ਤਾਂ ਮੁੰਡੇ ਦਾ ਫੋਨ ਆਇਆ।
ਹਾਏ ਮੰਮੀ।
ਸ਼ੇਰੂ ਦਾ।
ਲੈ ਜਾ ਫਿਰ ਆਪਣੇ ਮਾਮੇ ਉਹਨਾਂ ਨੂੰ ਚੜਾ ਲਿਆ।
ਹੈਂ, ਉਹਨਾਂ ਨਾਲ ਕੀ ਕਰਾਉਣਾ, ਡੁੱਬ ਡੁੱਬ ਪਰ ਪਰ
ਮਾਮੇ ਹਾਏ ਵੇ ਮੇਰਾ ਵੀਰ ਵਾ ਨਾਮ ਵੇ।
ਇੰਨਾ ਵੀ ਨਹੀਂ ਆਇਆ।
ਹਾਂ।
ਇਹ ਆ ਵੀ ਸਮਾਨ ਸਮੂਨ ਕਹਿੰਦੇ ਆਪਣਾ ਬਚਾਓ, ਬੰਦਿਆਂ ਨਾਲ ਕੋਈ ਨਹੀਂ।
ਹਾਏ ਮੰਮੀ, ਕੋਈ ਕੀਮਤੀ ਸਮਾਨ ਤਾਂ ਨਹੀਂ ਆ?
ਹੈਗੇ ਗਹਿਣੇ। ਕਹਿੰਦੀ ਮੈਂ ਟਰੰਕ ਨੂੰ ਲਾਇਆ ਜਿੰਦਾ ਤੇ ਚਾਬੀ ਮੇਰੇ ਕੋਲ। ਮੈਂ ਚਾਬੀ ਕਰਨੀ, ਅਗਲੀ ਨੇ ਗਹਿਣਾ ਕੱਢ ਕੇ ਟਰੰਕ ਨੂੰ ਲਾ ਦੇਣਾ ਧੱਕਾ।
ਇਹਨੇ ਮੈਂ ਬੜੀ ਬੜੀ ਵੱਢਿਆ ਵਾ ਵੀ ਜਿਹੜੀਆਂ ਟੂੰਬਾਂ ਹੈਗੀਆਂ ਦੋ ਮੈਨੂੰ ਫੜਾ ਦੇ, ਜਿੱਦਾਂ ਮੈਂ ਖਾ ਚੱਲੀ ਇਹਨੂੰ ਧੀ ਤੇ ਹੀ ਨਹੀਂ ਯਕੀਨ ਹੈਗਾ।
ਅੱਛਾ, ਤੈਨੂੰ ਫੜਾ ਦੇ, ਬੋਲਦੀ ਰੱਖ ਇਹ ਬੱਕਰਾ।
ਲੈ ਵੇਖ ਲਾ ਇਹ ਗੱਲਾਂ। ਦੱਸ ਮੈਂ ਗਹਿਣਿਆਂ ਤਾਂ ਨਖੱਤੀ ਓਦਾਂ ਬੈਠੀ ਆ, ਹੈਗਾ ਮੇਰੇ ਕੋਲ ਸਾਰਾ ਕੁਛ।
ਮੈਨੂੰ ਕਹਿਣ ਡਿਆ ਮੈਂ ਤਿਆਰ ਹੋ।
ਏਦਾਂ ਭਾਵੇਂ ਸਾਰਾ ਰੁੜ ਜੇ ਤੇ ਮੇਰੇ ਤੇ ਇੰਨੀ ਬੇਤਬਾਰੀ ਮੈਨੂੰ ਫੜਾਉਣ ਨੂੰ ਵੀ ਨਹੀਂ ਦੇਣਾ।
ਹਾਏ ਕਿਤੇ ਚੜ੍ਹ ਹੀ ਨਾ ਆਵੇ ਪਾਣੀ, ਫਿਰ ਮੈਂ ਪਾਵਾਂ ਦਬਦਾ ਲੀੜੇ।
ਪਾ ਪਾ ਲੀੜੇ ਕੀ ਪਾਉਣੇ ਆ?
ਪਿੰਡ ਜਾਣਾ ਨਾ?
ਫਿਰ ਇਹਨੂੰ ਆਖਦੇ ਵੀ ਮੈਨੂੰ ਨਾਲ ਹੀ ਲੈ ਆਵੇ।
ਲੈ
ਪਿੰਡ ਜਾਣਾ ਵਾ?
ਤੇ ਲੈ ਆਵਾਂ ਫਿਰ ਮੈਂ ਵਿੱਚੋਂ ਕੱਢ ਕੇ।
ਲੈ ਮੈਂ ਇਹਨੂੰ ਦੋ ਘੁਮਾ ਲਿਆਵਾਂ ਮਾੜਾ ਜਿਹਾ।
ਟਰੰਕ ਹੀ ਨਾ ਲੈ ਆਵਾਂ?
ਆਹ ਲੈ ਆ।
ਨਹੀਂ, ਟਰੰਕ ਹੀ ਕਰਨਾ।
ਟਰੰਕ ਕੀ ਕਰਨਾ ਇੱਥੇ ਪੁੱਛੜੇ ਕਹਿੰਦਾ ਥਾਂ ਗਹਿਣੇ ਕੱਢ ਲਿਆ।
ਚੱਲ ਫਿਰ ਮੈਨੂੰ ਨਾਲ ਲੈ ਆਊਗਾ।
ਆਹ
ਆਹੋ।
ਇਹ ਨਾ ਮੈਨੂੰ ਟਰੰਕ ਖੋਲਣ ਡਾ ਦੇ ਤੇ ਇਹ ਨਾ ਠਾਵੇ।
ਲੈ ਆਊਗਾ ਤੂੰ।
ਨਹੀਂ ਨਹੀਂ,
ਲੈ ਮੈਂ ਵੀ ਮਾਤਾ ਨੂੰ ਤੇ ਐਂ ਕਹਿਣ ਡਈ ਆ ਵੀ ਜਿਸ ਤਰ੍ਹਾਂ ਡੁੱਬਣ ਦਿੰਦੇ ਅਸੀਂ ਤੈਨੂੰ, ਜਿੰਨਾ ਚਿਰ ਤੇਰੇ ਕੋਲ ਗਹਿਣਾ ਗੱਟਾ ਉਹਨਾਂ ਚਿਰ ਨਹੀਂ ਡੁੱਬਣ ਦਿੰਦੇ।
ਹਾਏ ਨੀ ਮੈਨੂੰ ਡਰ ਆਉਂਦਾ ਮੈਂ ਡੁੱਬ ਨਾ ਜਾਵਾਂ। ਚੱਲ ਮੈਂ ਲੀੜਾ ਲੱਤਾ ਪਾਵਾਂ, ਮੈਂ ਪਾਵਾਂ ਫਿਰ, ਬਾਕੀ ਲੀੜਾ ਰਹਿੰਦਾ ਇੱਥੇ ਹੀ।
ਚੱਲ ਰਹਿਣ ਦੇ, ਰਹਿਣ ਦੇ।
ਜਦੋਂ ਅੰਦਰ ਵੜੀ ਤੇ ਮੈਂ ਲਾ ਕੇ ਆ ਜਾਣਾ ਸੀ।
ਨਾ ਵੇ ਧੋਖੇ ਨਾਲ ਨਾ ਲਾ ਕੇ ਆਈ, ਓਦਾਂ ਕੋਈ ਬਹਾਨਾ ਮਾਰੀ ਮਾਂ ਵਾ ਮੇਰੀ, ਜਿੱਦਾਂ ਮਰਜ਼ੀ ਲੜਨੋਂ ਨਹੀਂ ਹਟਦੀਆਂ, ਜੇ ਚੱਜ ਨਾਲ ਰਵੇ ਤੇ ਭਾਵੇਂ ਰਹੀ ਜਾਵੇ, ਲੜਨੋਂ ਨਹੀਂ ਹਟਦੀਆਂ ਦੋਵੇਂ। ਕਿਸੇ ਦਿਨ ਜ਼ਿਆਦਾ ਲੜ ਪਈਆਂ ਤੇ ਮੇਰੇ ਸਿਰ ਬਰਿਆਈ ਆਊਗੀ।
ਤੇ ਕੋਈ ਨਹੀਂ, ਲਾ ਆਉਣਾ ਮੈਂ ਇਹਨੂੰ ਹੌਲੀ ਜਿਹੀ।
ਲਾ ਆ ਏਦਾਂ ਚੱਲ ਜਾ, ਏਦਾਂ ਹੀ ਚੱਲ ਜਾ।
ਛੇਤੀ ਕਰ। ਨਹੀਂ, ਲੋਅਰ ਪਾਉਣੀ ਆ।
ਹਾਏ ਮੀਂਹ ਬੜਾ ਵਾ ਤੇ ਪਾਲਾ ਲੋਵਰ ਪਾਲਾ।
ਫਿਰ ਇਦਾਂ ਚੱਲ ਜਾ, ਇਦਾਂ ਚੱਲ ਜਾਣਾ, ਤੇਰੀ ਗੱਲ ਸਹੀ ਆ।
ਆਹ
ਭੁਜੀਆ ਖਾਣਾ ਹੀ ਆ।
ਨਹੀਂ।
ਆ ਗਏ ਨਖੱਤੇ, ਇਹਦਾ ਕਿਤੇ ਉੱਥੇ ਤਲ ਤਲ ਲੱਗਾ ਹੀ ਨਹੀਂ ਬੁੱਢੀ ਦਾ। ਕੁੜੀ ਇੱਥੇ ਛੇ ਮਹੀਨੇ ਰਹਿ ਕੇ ਚਲ ਗਈ ਆ, ਖਾਣ ਪੀਣ ਦੀਆਂ ਰੀਝਾਂ ਵੀ ਰਹਿ ਗਈਆਂ ਵਿੱਚ। ਆ ਗਏ ਜੇ, ਆ ਗਏ ਜੇ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਓਹੋ, ਕੀ ਲੱਗਦਾ ਮੇਰਾ ਅਜੇ ਵੀ ਸਿੱਕਾ ਚੱਲਦਾ।
ਆਏ ਅੰਦਰ ਚੱਲ ਮੇਰੇ ਨਾਲ, ਆ ਜਾ।
ਆ ਜਾਓ, ਆ ਜਾਓ ਅੰਦਰ, ਆ ਜਾਓ
ਅੰਦਰ ਕੀ ਕਰਨਾ, ਬਾਹਰ ਬਹਿਣਾ ਮੈਂ।
ਦੋਵੇਂ ਜਾਣੇ ਦੋਵੇਂ ਜਾਣੇ ਟਰੰਕ ਫੋਲ ਲਿਓ।
ਅੰਦਰ, ਆ ਜਾਓ। ਹੈਂ
ਨਹੀਂ ਤੂੰ ਫੋਲ ਲਾ।
ਆ ਜਾ, ਮੈਂ ਨਹੀਂ ਜਾਣਾ ਕੱਲੀ ਨੇ।
ਨਹੀਂ, ਮੈਂ ਇੱਥੇ ਬਹਿਣਾ ਵਾਂ।
ਨਹੀਂ, ਮੈਂ ਨਹੀਂ ਜਾਣਾ ਕੱਲੀ ਨੇ।
ਮੰਮੀ, ਏ ਪੁੱਤ ਬਹਿ ਜਾਓ। ਓਹੋ, ਕੀ ਕਰਨ ਡਏ ਜੇ?
ਕੱਲੀ ਜਾ, ਕੱਲੀ ਜਾ, ਇੱਥੇ ਖਲੋ ਜਾ ਫੇ।
ਖਲੋਤਾ ਖਲੋਤਾ ਮੈਂ।
ਓ ਮੰਮੀ ਬਹਿ ਜਾ, ਕਿੱਥੇ ਚੱਲੀ ਆ?
ਛੇਤੀ ਆਈ।
ਗੌਰਵ ਉਰੇ ਆ ਮੇਰਾ ਪੁੱਤ, ਉਰੇ ਆ, ਉਰੇ ਤੇ ਆ।
ਨਹੀਂ, ਕੋਈ ਨਹੀਂ।
ਓਹੋ, ਕੁਛ ਨਹੀਂ, ਆ ਜਾ ਮੇਰੇ ਸੋਹਣਾ ਪੁੱਤ, ਉਰੇ ਆ, ਤੈਨੂੰ ਸੌ ਰੁਪਈਆ ਦੇਵਾਂ, ਉਰੇ ਆ।
ਮੈਂ ਨਹੀਂ ਲੈਣਾ।
ਹਾਏ ਹਾਏ, ਇਹਨਾਂ ਨੂੰ ਕੀ ਹੋ ਗਿਆ? ਨਖੱਤੇ ਲੱਗਦਾ ਅਜੇ ਵੀ ਡਰਦੇ ਆ, ਵਹਿਮ ਬਹਿ ਗਿਆ ਇਹਨਾਂ ਦਿਲ 'ਚ। ਓ ਪੁੱਤ ਉਰੇ ਆ, ਗੱਲ ਦੱਸਾਂ, ਉਰੇ ਆ ਮੇਰਾ ਸੋਹਣਾ ਪੁੱਤ, ਉਰੇ ਤੇ ਆ। ਨਹੀਂ ਆਂਦੀ ਮੈਂ ਕੁਛ ਨਹੀਂ ਆਂਦੀ ਪੁੱਤ, ਵੇ ਮੈਂ ਤੁਹਾਡੇ ਕੋਲੋਂ ਚੰਗੀ ਭਲੀ। ਮੇਰੀ ਗੱਲ ਸੁਣ, ਨਾਨੀ ਨੇ ਰੱਖਿਆ ਨਹੀਂ ਆ, ਬਹਿ ਜਾ, ਕੁਛ ਨਹੀਂ ਆਂਦੀ, ਬਹਿ ਜਾ, ਚੱਲ ਦੂਰ ਹੋ ਕੇ ਬਹਿ ਜਾ।
ਨਾਨੀ ਆ ਗਈ ਹੁਣ ਕੇ।
ਹੈਂ, ਇੱਧਰ ਆ, ਚੱਲ ਇੱਧਰ ਆ ਜਾ।
ਮੈਂ ਚੱਲਿਆ ਵਾਂ। ਨਹੀਂ, ਮੈਂ ਹਵਾ ਭਰਾ ਵਾਂ।
ਚੱਲ ਜੀ, ਮੇਰੀ ਗੱਲ ਸੁਣ, ਚਾਹ ਪੀ ਕੇ ਜਾਈ। ਚੱਲ ਬਹਿ ਜਾ, ਇੱਧਰ ਆ ਜਾ ਫਿਰ।
ਨਹੀਂ ਨਹੀਂ, ਮੈਂ ਹਵਾ ਭਰਾ ਲਿਆ ਮੋਟਰਸਾਈਕਲ 'ਚ।
ਤੇ ਨਾਨੀ ਨੇ ਮ- ਨਾਲ ਲੈਣਾ ਫਿਰ? ਕੀ ਲੈਣ ਆਏ ਜੇ?
ਆਹੋ, ਨਾਲ ਜਾਣਾ ਵਾਂ।
ਕੀ ਲੈਣ ਆਏ ਜੇ?
ਪਤਾ ਨਹੀਂ, ਮੈਂ ਹਵਾ ਭਰਾ ਲਿਆ ਵਾਂ।
ਹਾਏ ਹਾਏ, ਇਹ ਨਖੱਤਿਆਂ ਦਾ ਡਰ ਅਜੇ ਲੱਥਾ ਹੀ ਨਹੀਂ। ਹੱਦ ਹੋ ਗਈ ਏ ਮੁੰਡੇ ਵਾਲੀ, ਜੇ ਤੂੰ ਉਹਨੂੰ ਛੱਡਣ ਆਇਆ ਵਾਂ ਤੇ ਚਾਹ ਪਾਣੀ ਪੀ ਕੇ ਜਾ। ਨਖੱਤਾ ਉੱਡਦਾ ਹੀ ਚਲ ਗਿਆ। ਇਹਨੂੰ ਵੇਖਾਂ ਇਹ ਕੀ ਕਰਨ ਲੱਗ ਪਈ ਅੰਦਰ ਆਣ ਕੇ। ਕੀ ਲੈਣਾ ਮੰਮੀ ਜੀ?
ਹਾਏ ਹਾਏ
ਕੀ ਹੋਇਆ ਵਾ ਮੰਮੀ?
ਹਾਏ
ਮੰਮੀ
ਹਾਏ ਹਾਏ, ਬਾਹਰ ਚੱਲ ਜਾ ਤੂੰ।
ਕੀ ਹੋਇਆ ਵਾ? ਹੈਂ, ਬਾਹਰ ਤੇ ਮੈਂ ਚੱਲ ਜੂੰਗੀ।
ਹਾਏ, ਬਾਹਰ ਚੱਲ ਜਾ। ਹਾਏ,
ਹਾਂ, ਆ ਜਾਓ ਬਾਹਰ, ਗੱਲਾਂ ਕਰ ਬਾਤਾਂ ਕਰੀਏ।
ਜਾ ਨੀ ਮੈਂ ਜਾ ਆਉਣੀ ਮੈਂ ਜਾ।
ਹੈਂ, ਨਹੀਂ ਲੱਭਣ ਨਹੀਂ ਹਾਂ ਟਰੰਕ ਚੋਂ
ਮੈਂ ਰੀੜਾ ਕੱਢਣ। ਗੌਰਬ
ਤੇ ਕੋਈ ਨਹੀਂ, ਮੈਂ ਕੱਢ ਦਿੰਨੀ ਆ।
ਦੇ ਗੌਰਬ।
ਉਹ ਚਲ ਗਿਆ ਵਾ,
ਹਾਏ ਹਾਏ, ਮੈਂ ਮਰ ਜਾ।
ਚਲ ਗਿਆ ਵਾ।
ਹਾਏ ਹਾਏ
ਕੀ ਆ? ਲੈ, ਕੀ ਹੋ ਗਿਆ ਤੈਨੂੰ? ਮੈਂ ਕੱਢਾਂ ਲੀੜੇ?
ਹਾਏ ਹਾਏ, ਕੋਈ ਨੀ।
ਚਾਬੀ, ਚਾਬੀ ਲੱਲਾ।
ਹਾਏ ਹਾਏ ਹਾਏ
ਮਾਤਾ, ਮਾਤਾ ਆਪਣੀ ਚਾਬੀ ਲੈ ਜਾ। ਇਹਦਾ ਮਤਲਬ ਆ ਐਡੀ ਟੈਟ ਚ ਰੱਸੀ ਜੀ ਪਾਈ ਆ, ਇਹ ਚ ਕੋਈ ਵੱਡਾ ਹੀ ਖਜ਼ਾਨਾ ਲੱਗਦਾ। ਇਹਨੂੰ ਤੇ ਬਾਅਦ ਚ ਵੇਖੂ, ਪਹਿਲਾਂ ਮੈਂ ਚੈੱਕ ਕਰ ਲਾਂ ਕਿਤੇ ਟੂਮਾ ਟਾਂਪਾ ਹੀ ਨਾ ਹੋਣ ਵਿੱਚ ਖਜ਼ਾਨਾ। ਹੁਣ ਡਰਦੀ ਨੇ ਅੰਦਰ ਤੇ ਆਉਣਾ ਨਹੀਂ ਆ। ਪਤਾ ਨਹੀਂ ਕਦੋਂ ਕਦਾ ਜਿੰਦਾ ਲਾਇਆ, ਅੰਤਰਾ ਜਿੰਦਾ ਵੀ ਟੈਟ ਹੀ ਹੋਇਆ ਪਿਆ।
ਹਾਏ ਮੈਂ ਗੌਰਬ, ਹਾਏ ਨੀ ਮੈਨੂੰ ਛੱਡ ਕੇ ਚੱਲ ਗਿਆ ਈ। ਹਾਏ ਹਾਏ, ਹੁਣ ਕੀ ਕਰਾਂ? ਹਾਏ, ਇਹਨੇ ਤੇ ਮੈਨੂੰ ਮਾਰ ਦੇਣਾ ਮਗਰੋਂ। ਹਾਏ ਰੱਬਾ, ਹਾਏ ਕੀ ਕਰਾਂ? ਹਾਏ, ਮੈਨੂੰ ਬਹਾਨੇਬਾਜ਼ੀ ਨਾਲ ਛੱਡ ਗਿਆ, ਵੇਖ ਲਾ। ਹਾਏ, ਮਾਂ ਪੁੱਤਾਂ ਨੇ ਰਾਇ ਬਣਾਈ ਹੋਣੀ ਵੀ ਇਹਨੂੰ ਛੱਡਿਆ। ਵੇਖ ਲਾ, ਇਹਨਾਂ ਦੀ ਮੈਂ ਹੋਈ ਮਰ ਗਈ ਹੈਂ। ਮੈਨੂੰ ਬਹਾਨੇਬਾਜ਼ੀ ਨਾਲ ਇੱਥੇ ਛੱਡ ਗਿਆ, ਕੋਈ ਇੱਥੇ ਪਾਣੀ ਨਹੀਂ ਆਇਆ। ਇੱਕ ਨਖੱਤਾ ਜੋਬਨ ਪਤਾ ਨਹੀਂ ਕਿੱਥੇ ਗਿਆ ਈ ਓ, ਇੱਥੇ ਘਰ ਹੀ ਹੈ ਨੀਗਾ।
ਹੈ ਮੇਰੇ ਕੋਲ ਏਡੇ ਵੱਡੇ ਪਰਦੇ ਰੱਖਦੀ ਆਈ ਵੀ ਮੇਰੇ ਕੋਲ ਇੱਕ ਹੀ ਛਾਪ ਆ। ਹੈਂ, ਐਡੀ ਚੈਨ ਸਾਂਭ ਕੇ ਰੱਖੀ ਆ, ਆ ਤਿੰਨ ਛਾਪਾਂ ਰੱਖੀਆਂ ਵਾ, ਇਹਨੇ ਧੀ ਨੂੰ ਵੀ ਦੇਣੀਆਂ ਸੀ। ਚੱਲ ਹਾਂ ਮਨਾ, ਜਿੱਦਾਂ ਇਹਨੇ ਮੇਰੇ ਤੋਂ ਏਡਾ ਵੱਡਾ ਲਕਾ ਰੱਖਿਆ ਵਾ, ਤੇ ਮੰਮੀ ਹੁਣ ਪਹਿਲਾਂ ਇਹਨਾਂ ਨੂੰ ਸਾਂਭਦੀ ਆ ਤੇ ਫੇਰ ਹੀ ਇਹਨੂੰ ਚਾਬੀ ਦਿੰਨੀ ਆ। ਪਹਿਲਾਂ ਮੈਂ ਰੱਖ ਲਾਂ ਇਹਨਾਂ ਨੂੰ ਇੱਥੇ ਹੀ। ਮੰਮੀ ਕੀ ਗੱਲ ਆ? ਓਹੋ ਬਹਿ ਜਾਓ, ਮੇਰੀ ਗੱਲ ਸੁਣੋ, ਆ ਚਾਬੀ ਛੁੱਟ ਕੇ ਤੁਸੀਂ ਉੱਥੇ ਭੱਜ ਆਏ ਜੇ। ਹਾਏ ਹਾਏ, ਪਰੇ ਡਿੱਗ ਜਾਏਗੀ। ਤੇ ਕੀ ਸੀ ਇਹੋ ਜਿਹਾ ਟਰੰਕ 'ਚ?
ਉੱਥੇ ਮੇਰੇ ਲੀੜਾ ਲੱਤਾ ਹੀ ਆ, ਹੋਰ ਉੱਥੇ ਕੀ ਆ?
ਤੇ ਲੀੜਾ ਲੱਤਾ ਕੀ ਕਰਨਾ ਸੀ? ਲੀੜਾ ਲੱਤਾ ਦੇ ਵਿੱਚ ਪਿਆ ਪਾਉਣ ਵਾਲਾ ਡੇਲੀ ਵਾਲੇ ਸੂਟ ਜਿਹੜੇ ਪਾਈ ਦੇ ਘਰ। ਚਾਬੀ ਫੜੋ ਆਪਣੀ ਅਮਾਨਤ।
ਤੂੰ ਇਹ ਕਿੱਥੋਂ ਲੈ ਲਈ ਆ?
ਜਿੰਦੇ ਜੀ ਅੜੀ ਸੀ ਮੈਂ ਤਾਂ ਜੇ ਆਈ, ਤੁਸੀਂ ਤੇ ਡਰ ਚਾਂਕਰਾ ਮਾਰਦੇ ਬਾਹਰ ਨੂੰ ਆ ਗਏ ਜੇ। ਫੜੋ ਚਾਬੀ ਆਪਣੀ। ਤੇ ਮੇਰੀ ਗੱਲ ਸੁਣੋ, ਕੱਪੜੇ ਕੁਪੜੇ ਚੇਂਜ ਕਰ ਲਓ, ਹੁਣ ਜਾਣਾ ਕਿਤੇ?
ਉਹ ਆਇਆ ਤੇ ਸਦਾਈ ਮੇਰੇ ਨਾਲ ਦਵਾਈ ਲੈਣ ਸੀ, ਤੇ ਮੈਂ ਕਿਹਾ ਗਾੜੀਆਂ ਜਰਾ ਕੁ ਹੋਊ ਘਰੋਂ, ਤੇ ਉਹ ਵੇਲਾ ਮੈਨੂੰ ਛੱਡ ਕੇ ਦੌੜ ਹੀ ਗਿਆ ਵਾ।
ਫੇਰ ਚੱਲ ਜਾਣਾ ਵਾ?
ਆਹ ਮੈਂ ਉੱਥੇ ਜਰਾ ਕੁ ਮੈਨੂੰ ਕੰਮ ਸੀ ਉਹਨਾਂ ਕੋਈ, ਤੇ ਮੈਨੂੰ ਛੱਡ ਕੇ ਹੀ ਦੌੜ ਗਿਆ, ਵੇਖ ਲਾ।
ਕਿੱਥੇ? ਲੈ ਜੋ ਬਣਾਉਂਦਾ ਤੇ ਛੱਡ ਆਉਂਦਾ ਵਾ।
ਹਾਏ, ਕਿੱਥੇ ਗਿਆ ਵਾ ਉਹ?
ਹਾਏ, ਇੱਥੇ ਹੀ ਗਿਆ, ਆ ਜਾਂਦਾ ਵਾ। ਮੰਮੀ ਤੂੰ ਤਾਂ ਡਰੀ ਜਾਨੀ ਮੇਰੇ ਕੋ, ਮੈਂ ਕਿਹੜੀ ਭੂਤ ਆ ਦੱਸਣਾ।
ਹੁਣ ਪਤਾ ਨਹੀਂ ਕਦੋਂ ਆਉਣਾ ਈ ਆ।
ਠੀਕ ਆ ਮੈਂ ਬਿਲਕੁਲ ਠੀਕ ਐ। ਉਹ ਰਾਤ ਨੂੰ ਹੀ ਆ ਜਿੱਦਾਂ ਝਾਸਾ ਜਿਹਾ ਵੱਜਦਾ ਰਾਤ ਨੂੰ, ਫਿਰ ਹਾਂ, ਪਤਾ ਨਹੀਂ ਵੀ ਮਤਲਬ ਕੀ ਹੋ ਜਾਂਦਾ, ਆਪਾਂ ਖੁਦ ਨਹੀਂ ਮੈਂ ਆਪਣਾ ਉਹ ਤੇ ਹਾਂ, ਤੇ ਤਾਂ ਕਰਕੇ ਦਿਨੇ ਕੁਛ ਨਹੀਂ ਦਾ।
ਹੈਂ? ਕਦੋਂ ਕੁ ਆਉਣਾ ਜੋਬਨ ਨੇ?
ਜੋਬਨ ਪਤਾ ਨਹੀਂ ਕਦੋਂ ਕਾਵੇ। ਚਾਹ ਬਣਾਵਾਂ ਘੁੱਟ?
ਹਾਏ, ਫੋਨ ਹੀ ਕਰਦੇ ਹਾਂ, ਫੋਨ ਖੜਿਆ ਉਹਨੇ?
ਨਹੀਂ, ਫੋਨ ਤੇ ਘਰੇ ਛੱਡ ਗਿਆ ਵਾ।
ਡਾਕਟਰ ਨੇ ਉੱਠ ਕੇ ਜਾਣਾ, ਫਿਰ ਮੈਂ ਦਵਾਈ ਲੈਣੀ ਆ।
ਕੋਈ ਨਹੀਂ, ਆ ਜਾਂਦਾ ਜੋਬਨ, ਬਹਿ ਜਾ।
ਮੈਂ ਵੇਖਾਂ ਭਲਾ।
ਵੇਖ ਲਾ ਕਿੱਡੀ ਤੇਜ਼ ਆ। ਧੀ ਨੇ ਆਖਿਆ ਹੋਣਾ ਵਾ ਵੀ ਸੋਨਾ ਸਾਨਾ ਕੱਢ ਕੇ ਲੈ ਆ, ਤੇ ਲੈਣ ਆਈ ਆ। ਚੱਲ ਹਾਂ, ਤੈਨੂੰ ਪਤਾ ਲੱਗੂ, ਲੱਭ ਸੋਨਾ ਵਿੱਚੋਂ। ਹੁਣ ਜਾ ਜਾ, ਮੈਨੂੰ ਨੀ ਲੋੜ ਆ, ਜਿਹੜੀ ਚੀਜ਼ ਮੇਰੇ ਹੱਥਾਂ ਲੱਗਣੀ ਸੀ ਲੱਗ ਗਈ। ਮੰਮੀ ਆ ਜਾਓ, ਕੱਪੜੇ ਕੁਪੜੇ ਚੇਂਜ ਕਰ ਲਓ, ਚਾਹ ਬਣਾ ਕੇ ਪੀਣੇ, ਨੌ ਸੱਸ ਵਧੀਆ ਆ ਜੀ।
ਮੈਂ ਇੱਥੇ ਠੀਕ ਵਾਂ, ਇੱਥੇ ਲਿਆ ਦੇ ਘੁੱਟ ਕੇ ਚਾਹ ਜਾ, ਮੇਰੇ ਜੀਨ ਕੋਣ ਡਿਆ ਵਾ।
ਓਹੋ, ਕੀ ਹੋ ਗਿਆ ਇਹਨੂੰ?
ਮਸਾਂ ਹੀ ਆਇਆ ਕਿਤੇ। ਹਾਏ।
ਉਹ ਬੱਲੇ ਮਾਤਾ, ਸ਼ੁਕਰ ਤੂੰ ਵੀ ਆ ਗਈ ਤੇ।
ਵੇ ਆਵੇ, ਮੈਂ ਤੇ ਤੈਨੂੰ ਕਿਤੇ ਜਿੰਦਾ ਰਹੋ। ਤੂੰ ਕਿੱਥੇ ਗਿਆ ਏਂ? ਮੈਂ ਕਦੋਂ ਦੀ ਲੱਭਣ ਡਈ ਤੈਨੂੰ।
ਹਾਂ, ਮੈਂ ਤੇ ਕਿਤੇ ਬਾਹਰ ਗਿਆ ਸੀ।
ਹਾਂ, ਤੂੰ ਮੈਨੂੰ ਘਰ ਨਹੀਂ ਦੇਖਣ ਡਿਆ, ਮੈਨੂੰ ਹੋਰ ਤਰ੍ਹਾਂ ਹੋਣ ਡਿਆ।
ਕੀ ਹੋ ਗਿਆ? ਘਰ ਤੇ ਆਪਣਾ ਹੀ ਆ, ਬਗਾਨਾ ਵਾ?
ਮੇਰੇ ਕੋਲ ਡਰੀ ਜਾਂਦੀ ਮੰਮੀ, ਪਤਾ ਨਹੀਂ ਕੀ ਹੋਇਆ ਇਹਨੂੰ। ਮੰਮੀ ਬਹਿ ਇੱਥੇ।
ਇੱਥੇ ਆ ਜਾ ਜੋਬਨ, ਇੱਧਰ ਆ ਜਾ।
ਵੇਖੋ ਇੰਨੇ ਦਿਨਾਂ ਬਾਅਦੋਂ ਆਏ ਆ ਤੇ ਹੁਣ ਕਹਿਣ ਡੇ ਆ ਚੱਲ ਜਾਣਾ ਵਾ, ਚੱਲ ਜਾਣਾ। ਇਹਨੂੰ ਪੁੱਛ ਕੀ ਹੋਇਆ ਵਾ।
ਨਹੀਂ ਮਾਤਾ, ਕੀ ਹੋਇਆ?
ਸਾਡਾ ਤੇ ਜੀ ਨਹੀਂ ਲੱਗਣ ਡਿਆ।
ਆਹ ਕੀ ਪਤਾ,
ਕੀ ਪਤਾ।
ਚੰਗੀ ਭਲੀ ਹੈਗੀ, ਉਦਾਂ ਹੀ ਰੌਲਾ ਪਾਇਆ ਸੀ।
ਹਾਏ ਵਿੱਚੋਂ ਓਦਾਂ ਦੀਆਂ ਆਵਾਜ਼ਾਂ ਕੱਢਣ ਡਈ ਸੀ।
ਉਹ ਕੁਛ ਨਹੀਂ ਹੋਇਆ ਇਹਨੂੰ,
ਜੋਬਨ ਸ਼ੱਕ ਕਰਦੇ ਮੇਰੇ ਤੇ, ਮੈਂ ਵਹਿਮ ਹੋ ਗਿਆ ਇਹਨਾਂ ਨੂੰ, ਤੁਹਾਡੇ ਦਿਲ 'ਚ ਵਹਿਮ ਬਹਿ ਗਿਆ ਵਾ। ਮੈਂ ਤਾਂ ਚੰਗੀ ਭਲੀ
ਸਾਡਾ ਜੀ ਨਹੀਂ ਲੱਗਣ ਡਿਆ।
ਤੇ ਤੂੰ ਤੇ ਕਿਤੇ ਮਗਰ ਮੈਨੂੰ ਕਲੈਣਿਆ ਫੋਨ ਵੀ ਨਹੀਂ ਕੀਤਾ।
ਉਹ ਮੈਂ ਚੱਲ ਕੋਈ ਨਹੀਂ ਗਏ ਆ, ਕੋਈ ਗੱਲ ਨਹੀਂ।
ਲੈ ਮੰਮੀ ਕੀਤਾ ਸੀ ਉਦਣ ਮੈਂ
ਇਹਨੇ
ਕਿੱਦਣ?
ਉਦਣ ਮੈਂ ਕੀਤਾ, ਗੌਰਵ ਨੇ ਚੁੱਕਿਆ, ਆਂਦਾ ਨਾਨੀ ਨੇ ਨਹੀਂ ਆਉਣਾ, ਨਾਨੀ ਦੇ ਇੱਥੇ ਪਨੀਰ ਬਣਾ ਬਣਾ ਖਾਣ ਡਈ, ਉਹਦਾ ਜੀ ਲੱਗਾ। ਉਹਨੇ ਤਾਂ ਫੋਨ ਕਰਦਾ ਕਰਕੇ ਜਾਣੇ ਮੇਰੇ ਨਾਲ ਗੱਲ ਵੀ ਨਹੀਂ ਕਰਨ।
ਉਹਨੇ ਤੇ ਮੈਨੂੰ ਦੱਸਿਆ ਹੀ ਨਹੀਂ ਕਿ ਤੇਰਾ ਫੋਨ ਆਉਣ ਡਿਆ।
ਤੇ ਤੈਨੂੰ ਪਤਾ ਲੱਲੂ ਹੈਗਾ, ਉਹਨੇ ਕੀ ਦੱਸਣਾ ਵਾ?
ਮਾਤਾ ਘਰ ਤੇ ਆਪਣਾ ਹੀ ਆ, ਕੁਛ ਨਹੀਂ ਹੋਇਆ,
ਧਿਆਨ ਤੇ ਮੇਰਾ ਘਰ ਵਾਲੀ ਆਖਣ ਡੇ ਪਾਣੀ ਚੜਿਆ ਪਾਣੀ ਚੜਿਆ, ਜੀ ਤੇ ਕਰਨ ਡਿਆ ਸੀ ਮੇਰਾ ਆਉਣ ਨੂੰ।
ਚੱਲ ਫਿਰ ਹੁਣ ਏਦਾਂ ਕਰ,
ਤੇ ਮੈਂ ਤੇ ਦਵਾਈ ਲੈਣ ਆਈ ਸੀ ਤੇ ਉਹ ਮੈਂ ਤੇ ਉੱਥੇ ਕੰਮ ਸੀ ਮੈਨੂੰ ਜਰਾ ਕੁ ਉੱਥੇ, ਤੇ ਉਹ ਮੈਨੂੰ ਲੱਲੂ ਜਾਂਦਾ ਵੀ ਮੈਂ ਲੈ ਕੇ ਜਾਣਾ, ਤੇ ਭਾਜੀ ਗਿਆ ਹੀ ਵੇਖ ਲਾ।
ਘਰ ਆਪਣਾ ਹੀ ਕੰਮ ਆਉਂਦਾ, ਜਿੱਥੇ ਮਰਜ਼ੀ ਚੱਲ ਜੀਏ। ਹੈ
ਏਦਾਂ ਕਰੋ, ਕੱਪੜੇ ਕਰੋ ਚੇਂਜ, ਵਧੀਆ ਬਣਾਉਨੇ ਚਾਹ ਤੇ ਤਿੰਨੇ ਜਾਣੇ ਬਹਿ ਕੇ ਪੀਨੇ, ਠੰਡੀਆਂ ਹਵਾਵਾਂ ਚੱਲਣ ਡੀਆਂ ਵਾ।
ਨਹੀਂ ਤੂੰ ਏਦਾਂ ਦੱਸ, ਭੈਣ ਨੂੰ ਠੀਕ ਠਾਕ
ਆਹੋ ਠੀਕ ਵਾ, ਸਾਰੇ ਠੀਕ ਠਾਕ ਹੀ। ਤੇ ਉਹ ਗੌਰ ਪਾਇਆ ਸੀ ਮੇਰੇ ਨਾਲ ਉੱਥੇ ਤੱਕ ਦਵਾਈ ਲੈਣ, ਤੇ ਮੈਂ ਕਿਹਾ ਚੱਲ ਘਰੋਂ ਵੀ ਹੋਈ ਚੱਲਦੀ।
ਮੰਮੀ ਮੰਮੀ
ਤੇ ਗਾਂਹ ਕਿਉਂ ਨਹੀਂ ਆਇਆ?
ਆਇਆ ਸੀ ਇੱਥੇ ਮਰ ਜਾਣਾ ਆਂਦਾ ਸੀ ਮੈਨੂੰ ਖੜਦਾ ਵਾ। ਉਹ ਕਿਤੇ ਮੈਨੂੰ ਮੈਂ ਚੱਲ ਗਈ ਅੰਦਰੋਂ ਟ- ਲੀੜੇ ਲੂੜੇ ਲੈਣ ਤੇ ਉਹ ਭੱਜ ਹੀ ਗਿਆ ਮੈਨੂੰ ਛੱਡ ਕੇ।
ਹਾਏ ਮੰਮੀ, ਉਹਦਾ ਮੇਰੀ ਗੱਲ ਸੁਣ, ਦੀਦੀ ਦੀ ਸੱਸ ਨਾਲ ਤੇਰੀ ਬਣ ਜਾਂਦੀ ਵਾਵਾ ਉੱਥੇ, ਲੜਦੀ ਲੁੜਦੀ ਤੇ ਨਹੀਂ?
ਆਹੋ ਕੇ ਦੱਸ ਨਾ।
ਹਾਂ, ਕਿੰਨਾ ਕਰਦੀ ਤੇਰੇ ਨਾਲ?
ਬੜਾ ਅੰਨ ਨੂੰ ਕੀ ਆ, ਆਪ ਚੰਗੇ ਤੇ ਸਾਰੇ ਹੀ ਚੰਗੇ। ਤੇ ਉੱਥੇ ਮੇਰਾ ਬੋਲਣਾ ਚੰਗਾ ਮਾ- ਹੈਗਾ ਕਿਤੇ? ਓਦਾਂ ਕਰਦੀ ਇੱਕ ਫੜਕਿਆਂ ਜਿਹੀਆਂ ਲੈਂਦੀ, ਪਰ ਮੈਂ ਨੀ ਕੁੰਦੀ ਉਹਦੇ ਗਾੜੀ।
ਆਹ ਨਹੀਂ ਨਹੀਂ, ਕੀ ਲੋੜ ਕੂਣ ਦੀ।
ਫੇਰ ਵੀ ਕੁੜਮਣੀ ਆ, ਬੁਰੇ ਲੱਗੀਦਾ।
ਹਾਂ ਨਹੀਂ ਨਹੀਂ,
ਧੀ ਦੇ ਘਰ ਜਾ ਕੇ ਮੈਂ ਬੋਲਦੀ ਚੰਗੀ ਲੱਗਦੀ?
ਮਾਤਾ ਸ਼ੁਕਰ ਤੂੰ ਆ ਗਈ, ਸਾਡਾ ਤੇ ਜੀ ਨਹੀਂ ਲੱਗਣ ਡਿਆ ਤੇ ਘਰ ਸੁੰਨਾ ਪਿਆ ਏ।
ਉਹਨੇ ਫੋਨ ਪਤਾ ਨੀ ਕੀਤਾ ਕਿ ਨਹੀਂ ਆਂਦੀ ਕੀਤਾ, ਤੇ ਤੂੰ ਨੀ ਮਾਤਾ ਨੂੰ ਫੋਨ ਲਾਇਆ, ਇੱਥੇ ਆਣ ਕੇ ਮੇਰੇ ਨਾਲ ਬੜਾ ਕਰਦਾ ਵਾ।
ਓਹੋ ਲੈਣ ਲੈਣ ਚੱਲੇ ਸੀ, ਲੈਣ ਚੱਲੇ ਸੀ ਤੁਹਾਨੂੰ ਇੱਕ ਦਿਨ, ਤੇ ਮੈਂ ਹਾਂ ਮੰਮੀ ਨੇ ਕਹਿਣਾ ਵੀ ਆਪ ਵਾਂਢੇ ਜਾਂਦੀ, ਮੈਂ ਕਦੀ ਫੋਨ ਨਹੀਂ ਲਾਇਆ, ਆ ਜਾ ਆ ਜਾ।
ਉਹ ਗੱਲ ਫੋਨ ਦੀ ਨਹੀਂ ਹੈਗੀ, ਸਾਡਾ ਉਧਰ ਜੀ ਨੀ ਲੱਗਣ ਡਿਆ।
ਜੇ ਮੈਂ ਚਲੀ ਗਈ ਨਾ ਕੁਤਰੀ ਤੇ ਮੰਮੀ ਫੋਨ ਲਾਈ ਜਾਂਦੇ ਸੀ ਤਾਂ ਹੀ ਲਾਇਆ।
ਉਹ ਮਾਤਾ ਮੀਂਹ ਬੜੇ ਪੈਣ ਡੇ ਆ, ਸੁੱਤਾ ਉੱਠਿਆ ਹੁਣ ਵੀ ਮੈਂ, ਮੀਂਹ ਬੜੇ ਪੈਣ ਡੇ।
ਆਹ ਇਹ ਵੀ ਗੱਲ ਗੌਰ ਬਾਖਣ ਡਿਆ ਮੈਨੂੰ ਕੋਈ ਮੁੰਡੇ ਦਾ ਫੋਨ ਆਇਆ ਵੀ ਬੜਾ ਪਾਣੀ ਚੜਿਆ ਇੱਥੇ, ਸਾਡੇ ਤਾਂ ਹੈ ਨੀ, ਤੇ ਉਦਾਂ ਕਹਿ ਤਾ।
ਉਹ
ਹੂੰ, ਐਵੇਂ ਕਰਦੇ ਆ, ਪਾਣੀ ਚੜਿਆ ਹੁੰਦਾ ਤੇ ਮੋਟਰਸਾਈਕਲ ਤੇ ਕਿੱਦਾਂ ਆ ਜਾਣਾ ਸੀ? ਉਹ ਤੈਨੂੰ ਬਹਾਨੇ ਨਾਲ ਕੱਢਿਆ ਮੰਮੀ, ਸਮਝੀਦਾ ਹੋਈਦਾ ਇਸ਼ਾਰੇ ਉਹਨਾਂ ਦੇ। ਪਾਣੀ ਪੂਣੀ ਤਾਂ ਕੋਈ ਨਹੀਂ ਆਇਆ ਇੱਥੇ।
ਆਹ ਐਵੇਂ ਬ- ਬ- ਬਹਾਨੇ ਨਾਲ ਕੱਢਿਆ। ਕੁੜੀ ਮੇਰੀ ਏਦਾਂ ਦੇ ਕੰਮ ਕਰ ਸਕਦੀ? ਮੇਰਾ ਦੋਤਾ ਕਿਤੇ ਜਵਾਈ ਮੇਰਾ ਅੱਗੇ ਪਿੱਛੇ ਫਿਰਦਾ ਈ, ਕਿਤੇ ਮੈਨੂੰ ਖਾਣ ਪੀਣ ਚ ਹੀ ਬਿਮਾਰ ਕਰਤਾ, ਕਦੀ ਆਹ ਬਣਾ ਦੇ, ਕਦੀ ਆਹ ਬਣਾ ਦੇ।
ਹੂੰ
ਉੱਥੇ ਤੇ ਕਿਤੇ ਉਹਨਾਂ ਮੇਰੀ ਭੂਤ ਨੀ ਭਲਾਈ ਖਵਾਲ ਖਵਾਲ ਕੇ ਹੀ।
ਤੇ ਫਿਰ ਹੁਣ ਛੱਡ ਕੇ ਕੋ ਚਲ ਗਿਆ ਜੇ ਆਇਆ ਸੀ ਨਾਲ ਤੇ?
ਉਹ ਸਦਾਈ ਲੱਲੂ ਜਾ ਕੇ ਨੀ ਆਖਣ ਡਿਆ ਹਵਾ ਭਰਾਉਣ ਚੱਲਿਆ ਤੇ ਮੁੜ ਕੇ ਆਇਆ ਹੀ ਨਹੀਂ।
ਓਹੋ ਨਹੀਂ, ਬਹਾਨੇ ਨਾਲ ਕੱਢਿਆ ਮੰਮੀ ਤੈਨੂੰ, ਮੰਨ ਚਾਹੇ ਨਾ ਮੰਨ, ਹੁਣ ਤੂੰ ਧੀ ਦੀ ਹਾਮੀ ਭਰਨੀ ਆ, ਨਹੁੰ ਦੀਆਂ ਗੱਲਾਂ ਤੇ ਤੈਨੂੰ ਲੱਗਦੀਆਂ ਬੁਰੀਆਂ।
ਮੇਰੀ ਗੱਲ ਸੁਣ, ਹੁਣ ਤੂੰ ਗੱਲਾਂ ਕਰੀ ਜਾਣੀਆਂ ਕਿ ਚਾਹ ਪਾਣੀ ਬਣਾਉਣਾ ਵਾ?
ਚਾਹ ਤੇ ਮੈਂ ਕਹਿਣ ਡਈ, ਮੰਮੀ ਆਂਦੀ ਨਾ ਮੈਂ ਕੁਛ ਨਹੀਂ ਖਾਣਾ, ਮੈਂ ਤੇ ਜਾਣਾ, ਮੇਰੇ ਦੋਤਾ ਆਉਣ ਵਾਲਾ।
ਮੈਂ ਤੇ ਰੋਟੀ ਵੀ ਖਾ ਆਈ।
ਮੰਮੀ ਭਾਵੇਂ ਜੋ ਮਰਜ਼ੀ ਕਵੇ, ਤੇਰਾ ਫਰਜ਼ ਬਣਦਾ।
ਮੰਮੀ ਚਲੋ ਕੱਪੜੇ ਚੇਂਜ ਕਰੋ ਫਿਰ ਤਾਂ ਕਰੀਏ ਕੰਮ ਧੰਦਾ ਆਪਣਾ ਘਰ ਦਾ, ਕਿਤੇ ਨਹੀਂ ਜਾਣਾ ਹੁਣ।
ਆਈ ਆ, ਚਾਹ ਬਣਾ, ਰੋਟੀ ਬਣਾ।
ਕੋਈ ਨੀ ਕਰ ਲੈਨੇ ਸਾਹ ਪਾਣੀ ਲੈ ਕੇ, ਨੇਰੀ ਆਈ ਆ ਕਿਤੇ।
ਆਪਣੀ ਜ਼ਬਾਨ ਉਹ ਕੰਟਰੋਲ 'ਚ ਰੱਖਿਆ ਕਰ ਥੋੜੀ ਚੰਗਾ।
ਆ ਵੇਖ ਲਾ, ਕੰਮ ਧੰਦਾ ਕਰੀਏ ਕਿੱਥੋਂ ਕੁੰਦੀ ਵੇਖ ਲਾ। ਹੈਂ, ਅੱਗੇ ਮੇਰੇ ਮਗਰੋਂ ਕਿੱਦਾਂ ਕੰਮ ਹੁੰਦਾ ਸੀ।
ਉਹ ਮਾਤਾ ਮਹਾਂ ਠੀਕ ਹੋਈ ਆ, ਕੋਈ ਗੱਲ ਨਹੀਂ।